ਕਿ ਜਿਹੜਾ ਬੈਂਕ ਦਾ ਹੈ, ਉਹ ਲੋਨ ਸਿਸਟਮ ਉਹਨਾਂ ਦਾ ਆਪਣਾ ਸਿਸਟਮ ਹੋਰ ਹੈ। ਜਦੋਂ ਇੱਕ ਸੰਸਥਾ ਅਵੇਅਰਨੈਸ ਕਰਦੀ ਹੈ ਤਾਂ ਇੱਕ ਪ੍ਰੋਪਰ ਚੈਨਲ ਰਾਹੀਂ ਕਰਦੀ ਹੈ। ਉਹਦੇ ਵਿੱਚ ਕੀ ਹੈ, ਹੁਣ ਕਈ ਵਾਰ ਆਪਣੇ ਕੋਲ ਆਧਾਰ ਕਾਰਡ ਹੈ ਨਹੀਂ ਤੇ ਆਪਾਂ ਬੈਂਕ ਚਲੇ ਜਾਂਦੇ ਹਾਂ, ਆਪਣੇ ਕੋਲ ਪੈਨ ਕਾਰਡ ਹੈ ਨਹੀਂ, ਆਪਾਂ ਬੈਂਕ ਚਲੇ ਜਾਂਦੇ ਹਾਂ, ਆਪਣੇ ਕੋਲ ਆਈਟੀਆਰ ਹੈ ਨਹੀਂ ਤਾਂ ਬੈਂਕ ਚਲੇ ਜਾਂਦੇ ਹਾਂ। ਬਟ ਕੁਝ ਸਕੀਮਸ ਦੇ ਵਿੱਚ ਕੁਝ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ, ਕੁਝ ਦੀ ਨਹੀਂ ਹੁੰਦੀ। ਤਾਂ ਉਹ ਕਿਹੜੇ ਚੈਨਲ ਰਾਹੀਂ ਉਹ ਸਕੀਮ ਕਿੱਥੇ ਮਿਲਦੀ? ਜਿਵੇਂ ਕੁਝ ਜਿਹੜੀਆਂ ਸਕੀਮ ਹੈ, ਸਭ ਨੂੰ ਪਤਾ, ਉਹ ਸਿੱਧੀਆਂ ਬੈਂਕ ਰਾਹੀਂ ਨਹੀਂ ਉਹ ਆਪਾਂ ਨੂੰ ਮਿਲਦੀਆਂ ਹੈਗੀਆਂ। ਮਿਊਨਿਸਪਲ ਕਾਰਪੋਰੇਸ਼ਨ ਦਾ ਇੱਕ ਡਿਪਾਰਟਮੈਂਟ ਹੁੰਦਾ ਹੈ, ਉਹਦੇ ਵਿੱਚ ਉਹ ਸਕੀਮਾਂ ਐਨਐਚਆਰਐਮ ਦੇ ਵਿੱਚ ਜਾਣਾ ਪੈਂਦਾ, ਜਾਂ ਕੁਝ ਸਕੀਮਾਂ ਸਾਨੂੰ ਸਿਵਲ ਹਸਪੀਟਲ। ਹੁਣ ਅਗਰ ਮੇਰੀ ਗੱਲ ਸੁਣੋ, ਅਗਰ ਮਾਤਰ ਸਨਮਾਨ ਯੋਜਨਾ ਹੀ ਲੈਣੀ ਹੈ ਤਾਂ ਉਹਦੇ ਵਿੱਚ ਬੈਂਕ ਜਾਣ ਦੀ ਲੋੜ ਨਹੀਂ। ਜਿਹੜਾ ਛੇ ਹਜ਼ਾਰ ਰੁਪਏ ਮਿਲਦਾ, ਉਹਦੇ ਲਈ ਤੁਹਾਨੂੰ ਸਿਵਲ ਹਸਪੀਟਲ ਤੱਕ ਪਹੁੰਚ ਕਰਨੀ ਪਊਗੀ। ਇਸੇ ਤਰ੍ਹਾਂ ਅਗਰ ਮੁਦਰਾ ਯੋਜਨਾ ਹੈ ਜਾਂ ਕੋਈ ਵੀ ਯੋਜਨਾ ਹੈ, ਅਗਰ ਤੁਸੀਂ ਸੈਲਫ ਹੈਲਪ ਗਰੁੱਪ ਬਣਾਵੇ, ਉਹਦੇ ਲਈ ਤੁਹਾਡੇ ਕੋਲ ਬੈਂਕ ਜਾਣ ਦੀ ਜ਼ਰੂਰਤ ਨਹੀਂ। ਉਹਦੇ ਲਈ ਤੁਸੀਂ ਮਿਊਨਿਸਪਲ ਕਾਰਪੋਰੇਸ਼ਨ ਦੇ ਅੰਦਰ ਇੱਕ ਡਿਪਾਰਟਮੈਂਟ ਬਣਿਆ, ਤੁਹਾਨੂੰ ਉੱਥੇ ਜਾਣਾ ਪਊਗਾ। ਸਮਟਾਈਮਸ ਕੀ ਹੁੰਦਾ, ਇਹੀ ਮੈਂ ਤੁਹਾਨੂੰ ਕਹਿਣਾ ਚਾਹੁੰਦੀ ਹਾਂ ਕਿ ਲੈਕ ਆਫ ਅਵੇਅਰਨੈਸ, ਅਸੀਂ ਠੀਕਰਾ ਕਈ ਵਾਰ ਬੈਂਕ ਵਾਲਿਆਂ ਦੇ ਸਿਰ ਤੇ ਫੋੜ ਦਿੰਦੇ ਆ। ਕਈ ਵਾਰ ਚੈਨਲ ਸਹੀ ਨਹੀਂ ਪਤਾ ਹੁੰਦਾ ਸਾਨੂੰ ਕਿ ਕੀ ਸਿਸਟਮ ਹੈਗਾ। ਅਗਰ ਬੈਂਕ ਵਾਲਿਆਂ ਤੋਂ ਸਿੰਪਲ ਲੋਨ ਲੈਣ ਜਾਓਗੇ ਤਾਂ ਉਹੀ ਚੀਜ਼ਾਂ ਹੀ ਹੋਣਗੀਆਂ। ਉਹ ਕਹਿਣਗੇ ਜੀ ਪ੍ਰਾਪਰਟੀ ਲੈ ਕੇ ਆਓ, ਉਹ ਕਹਿਣਗੇ ਜੀ ਕਾਗਜ਼ ਪੂਰੇ ਕਰੋ। ਤਾਂ ਇੱਕ ਹਰ ਸਕੀਮਸ ਦੇ ਲਈ ਅਲੱਗ-ਅਲੱਗ ਡਿਪਾਰਟਮੈਂਟਸ ਹੁੰਦੇ ਆ। ਤਾਂ that is awareness, we should uh, create that awareness so that ਕਿ ਲੋਕਾਂ ਨੂੰ, ਮਹਿਲਾਵਾਂ ਨੂੰ ਪ੍ਰੋਪਰ ਰਸਤਾ ਪਤਾ ਲੱਗ ਸਕੇ। ਚੈਨਲ ਰਾਹੀਂ ਔਰ ਜੋ ਵੀ ਲਾਈਵ YouTube channel ਹੈ ਤੇ ਹੋਰ ਵੀ ਸੋਸ਼ਲ ਮੀਡੀਆ ਜੋ ਵੀ ਇੱਥੇ ਪਹੁੰਚੇ ਹੈ, ਤਾਂ ਸਾਰਿਆਂ ਦੀ ਹੈਲਪ ਦੇ ਨਾਲ ਔਰ ਸਾਰਿਆਂ ਦੇ ਸਹਿਯੋਗ ਦੇ ਨਾਲ ਜਨ ਜਨ ਉਸ ਔਰਤ ਤੱਕ ਆਵਾਜ਼ ਹੀ ਪਹੁੰਚਣੀ ਪਹੁੰਚਣੀ ਬਣਦੀ ਹੈ, ਕਿਉਂਕਿ ਆਉਣ ਵਾਲਾ ਦਿਨ ਅੱਠ ਮਾਰਚ ਆ ਰਿਹਾ, ਅੰਤਰਰਾਸ਼ਟਰੀ ਮਹਿਲਾ ਦਿਵਸ। ਸਭ ਨੂੰ ਸਮਾਜ ਸੇਵੀ ਵੀਨੂ ਗੋਲ ਗੋਇਲ ਦੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਇੰਟਰਨੈਸ਼ਨਲ ਵੂਮਨ ਡੇ, ਜਿਹਦੇ ਵਿੱਚ ਮਹਿਲਾਵਾਂ ਨੂੰ ਇੱਕ ਮੈਸੇਜ ਜਾਣਾ ਹੈ ਵੂਮਨ ਐਮਪਾਵਰਮੈਂਟ। ਤੇ ਮੈਨੂੰ ਇਹ ਲੱਗਦਾ ਹੈ ਕਿ ਪਿਛਲੇ ਦਸ ਸਾਲਾਂ ਤੋਂ ਵੂਮਨ ਐਮਪਾਵਰਮੈਂਟ ਦੇ ਵਿੱਚ ਸਾਡਾ ਦੇਸ਼, ਸਾਡਾ ਪੰਜਾਬ ਲਗਾਤਾਰ ਅੱਗੇ ਵਧ ਰਿਹਾ ਹੈ, ਲੇਕਿਨ ਹੌਲੀ ਹੌਲੀ ਕੁਝ ਜਿਹੜੀਆਂ ਕਮੀਆਂ ਵੀ ਹੈ, ਜਿਹੜੀਆਂ ਰਹਿ ਗਈਆਂ, ਉਹ ਜਿਸ ਤਰ੍ਹਾਂ ਜਿਸ ਤਰ੍ਹਾਂ ਪ੍ਰਯਾਸ ਹੋਣਗੇ, ਉਹ ਦੂਰ ਹੁੰਦੀਆਂ ਰਹਿਣਗੀਆਂ। ਤੇ ਇਸੇ ਦੇ ਵਿੱਚ ਅੱਗੇ ਕਦਮ ਵਧਾਉਂਦੇ ਹੋਏ ਡਾਇਮੰਡ ਵੈਲਫੇਅਰ ਸੁਸਾਇਟੀ ਤੇ ਅਗਰਵਾਲ ਸਮਾਜ ਸਭਾ ਦੁਆਰਾ ਇੱਕ ਸੰਯੁਕਤ ਪ੍ਰਯਾਸ ਕੀਤਾ ਜਾ ਰਿਹਾ ਹੈ, ਜਿਹਦੇ ਵਿੱਚ ਅੱਠ ਮਾਰਚ ਨੂੰ ਰਾਇਲ ਇੰਡੀਅਨ ਪੈਲੇਸ ਵਿਖੇ ਇੱਕ ਵੱਡਾ ਕਾਰਜਕ੍ਰਮ ਦਿਨ ਸ਼ਨੀਵਾਰ ਸਵੇਰ ਸਾਢੇ ਦਸ ਸ਼ੁਰੂ ਹੋਏਗਾ, ਜਿਹਦੇ ਵਿੱਚ ਸਾਰੀ ਹੀ ਤਰ੍ਹਾਂ ਦੀਆਂ ਮਹਿਲਾਵਾਂ, ਜਿਨ੍ਹਾਂ ਨੇ ਗਿਆਰਾਂ ਉਹ ਮਹਿਲਾਵਾਂ ਜਿਨ੍ਹਾਂ ਨੇ ਕਿਸੇ ਨਾ ਕਿਸੇ ਖੇਤਰ ਦੇ ਵਿੱਚ ਆਪਣਾ ਨਾਮ ਕਮਾਇਆ ਔਰ ਇੱਕ ਪਹਿਚਾਨ ਬਣਾਈ ਹੈ, ਆਪਣੇ ਪਰਿਵਾਰ ਨੂੰ ਸਪੋਰਟ ਕੀਤੀ ਹੈ, ਸਮਾਜ ਨੂੰ ਸਪੋਰਟ ਕੀਤੀ ਹੈ, ਦੇਸ਼ ਨੂੰ ਸਪੋਰਟ ਕੀਤੀ ਹੈ, ਉਹਨਾਂ ਗਿਆਰਾਂ ਮਹਿਲਾਵਾਂ ਨੂੰ ਸ਼ਕਤੀ ਪੁਰਸਕਾਰ ਦੇ ਨਾਲ ਸਨਮਾਨਿਤ ਕੀਤਾ ਜਾਏਗਾ। ਇਸ ਤੋਂ ਇਲਾਵਾ ਸੰਸਕ੍ਰਿਤ ਕਾਰਜਕ੍ਰਮ ਹੋਗਾ, ਜਿਹਦੇ ਵਿੱਚ ਮਹਿਲਾਵਾਂ ਪਾਰਟਿਸਿਪੇਟ ਕਰਨਗੀਆਂ। ਇਸ ਤੋਂ ਇਲਾਵਾ ਪੰਦਰਾਂ ਜਿਹੜੇ ਕਿ ਇਸ ਤਰ੍ਹਾਂ ਦੀਆਂ ਐਪਲੀਕੇਸ਼ਨਸ ਆਈਆਂ ਸੀਗੀਆਂ, ਉਹਨਾਂ ਨੂੰ ਮਸ਼ੀਨਾਂ ਦਿੱਤੀਆਂ ਜਾਣਗੀਆਂ ਸ਼ੂਗਰ ਤੇ ਬੀਪੀ ਟੈਸਟ ਦੀਆਂ, ਜਿਹੜੀਆਂ ਕਿ ਅਗਰਵਾਲ ਸਮਾਜ ਸਭਾ ਦੁਆਰਾ ਵਿਤਰਨ ਕੀਤਾ ਜਾਊਗਾ। ਤੇ ਸਾਰੀਆਂ ਹੀ ਭੈਣਾਂ ਨੂੰ ਤੁਹਾਡੇ ਚੈਨਲ ਰਾਹੀਂ ਸੱਦਾ ਦਿੰਨੇ ਆ ਔਰ ਹੁੰਮ ਹੁਮਾ ਕੇ ਇਸ ਪ੍ਰੋਗਰਾਮ 'ਚ ਪਹੁੰਚੋ। ਅਗਰ ਜ਼ਿਆਦਾ ਜਾਣਕਾਰੀ ਲੈਣੀ ਆ, ਕਿਸ ਤਰ੍ਹਾਂ ਇਸ ਪ੍ਰੋਗਰਾਮ 'ਚ ਤੁਸੀਂ ਆ ਸਕਦੇ ਹੋ, ਭਾਗ ਲੈ ਸਕਦੇ ਹੋ, ਤਾਂ ਤੁਸੀਂ ਮੇਰੇ ਪਰਸਨਲ ਨੰਬਰ ਬਾਨਵੇਂ ਇੱਕ ਸੌ ਸਤੱਤਰ ਸਤੱਤਰ ਸੱਤ ਸੌ ਸੱਤ, nine two one double seven triple seven zero seven ਤੇ ਸੰਪਰਕ ਕਰ ਸਕਦੇ ਹੋ। ਬਾਕੀ ਤੁਸੀਂ ਕੁਝ ਹੋਰ ਪੁੱਛਣਾ ਹੋਵੇ ਤਾਂ ਪੁੱਛ ਸਕਦੇ ਹੋ।
ਮੈਮ, ਚੀਫ ਗੈਸਟ ਕੌਣ ਹੋਣਗੇ?
ਇਹਦੇ ਵਿੱਚ ਜਿਹੜੀ ਚੀਫ ਗੈਸਟ ਹੈ, ਪਹਿਲੀ ਗੱਲ ਤਾਂ ਇਸ ਪ੍ਰੋਗਰਾਮ ਦੇ ਵਿੱਚ ਜਿੱਥੇ ਜਿੱਥੇ ਸਾਡੀ ਗੱਲ ਚੱਲ ਰਹੀ ਹੈ, ਚੀਫ ਗੈਸਟ ਮਹਿਲਾਵਾਂ ਹੀ ਹਨ ਸਾਰੀਆਂ। ਇਹ ਐਡਮਿਨਿਸਟ੍ਰੇਸ਼ਨ ਤੋਂ ਵੀ ਹੋਣਗੀਆਂ, ਰਾਜਨੀਤਿਕ ਵੀ ਹੋਣਗੀਆਂ ਔਰ ਜਿਵੇਂ ਹਰ ਵਾਰ ਪ੍ਰੋਗਰਾਮ 'ਚ ਹੁੰਦਾ ਹੈ, ਪੰਜਾਬੀ ਫਿਲਮ ਅਦਾਕਾਰਾ ਕੋਈ ਨਾ ਕੋਈ ਸੈਲੀਬ੍ਰਿਟੀ ਇਹਦੇ ਵਿੱਚ ਜ਼ਰੂਰ ਪਹੁੰਚੇਗੀ। ਸਾਡੇ ਕੋਲ ਜਿਹੜੀ ਲਿਸਟ ਹੈ, ਪਰਸੋਂ ਤੱਕ ਫਾਈਨਲ ਹੋ ਜਾਏਗੀ। ਮੈਂ ਇੱਕ ਵਾਰ ਫਿਰ ਯਾਦ ਕਰਾ ਦਾਂ, ਰਾਇਲ ਇਨ ਐਂਡ ਪੈਲਸ, ਸਵੇਰ ਸਾਢੇ ਦਸ ਪ੍ਰੋਗਰਾਮ ਸ਼ੁਰੂ ਹੋਊਗਾ ਔਰ ਸ਼ਨੀਵਾਰ ਦਾ ਦਿਨ ਹੈ, ਤਾਂ ਸਾਰੀਆਂ ਮਹਿਲਾਵਾਂ ਨੂੰ ਸੱਦਾ ਹੈ। ਸਮਾਜ ਸੇਵੀ ਵੀਨੂ ਗੋਇਲ, ਮੇਰੇ ਨਾਲ ਸੰਤੋਸ਼ ਸ਼ਰਮਾ ਜੀ ਹੈ, ਵਿਮਲ ਜੀ ਬੈਠੇ ਹੈ ਜਿਹੜੇ ਕਿ ਵਿਮਲ ਕੀਰਤਨ ਮੰਡਲ ਦੇ ਨੇ। ਇਹ ਇਨਰ ਵੀਲ ਕਲੱਬ ਨਾਲ ਵੀ ਜੁੜੇ ਹੋਏ ਔਰ ਡਾਇਮੰਡ ਵੈਲਫੇਅਰ ਸੁਸਾਇਟੀ ਨਾਲ ਵੀ ਭੈਣਾਂ ਜੁੜੀਆਂ ਹੋਈਆਂ ਨੇ।
ਪੈਲੇਸ ਉਹੀ ਜਿਹੜਾ I T ਪੁਲ ਤੋਂ ਥੱਲੇ ਮਾਨਸਾ ਰੋਡ।
ਹਾਂਜੀ, ਜਿਹੜਾ ਰਾਇਲ ਇਨ ਪੈਲੇਸ ਹੈ। ਹਾਂਜੀ, ਇਹ ਮਾਨਸਾ ਰੋਡ ਤੇ ਹੈਗਾ, ਅਹ ਨਜ਼ਦੀਕ ਟੀਵੀ ਟਾਵਰ।
ਟਾਈਮਿੰਗ ਕੀ ਹੈ ਇਹਨਾਂ ਦੀ?
ਟਾਈਮਿੰਗ ਸਾਢੇ ਦਸ ਤੋਂ ਇੱਕ ਵਜੇ ਤੱਕ ਹੋਏਗੀ ਜੀ। ਹਾਂਜੀ ਹਾਂਜੀ।
ਕੋਈ ਆਪਣੀ ਜਿਵੇਂ ਮੈਡਮ ਐਡਵਰਟਾਈਜ਼ਮੈਂਟ ਤੇ ਐਡ ਦਿੰਦਾ, ਜਿਵੇਂ
ਇਹਦੇ ਲਈ ਕੋਈ ਐਂਟਰੀ ਵਗੈਰਾ ਰੱਖੀ?
ਹਮ
ਕੁਝ ਵੀ ਲਾ ਲਓ, ਉਹਨਾਂ ਦੀ ਕੋਈ ਫੀਸ ਰੱਖੀ ਹੈ ਜਾਂ ਕੋਈ ਫ੍ਰੀ ਆਫ ਕੋਸਟ?
ਦੇਖੋ, ਜਿਹੜੀ ਉੱਥੇ ਐਂਟਰੀ ਹੈਗੀ ਆ, ਉਹਦੇ ਲਈ ਮੈਂ ਆਪਣਾ ਨੰਬਰ ਦਿੱਤਾ ਹੈ ਵੀ ਕਿਸੇ ਵੀ ਤਰ੍ਹਾਂ, ਕਿਉਂਕਿ ਜੇ ਅਸੀਂ ਐਂ ਕਰ ਦਈਏ ਵੀ ਖੁੱਲਾ ਸੱਦਾ ਹੀ ਹੈ, ਤਾਂ ਉਹਦੇ ਵਿੱਚ ਕੀ ਇੱਕ ਲਿਮਿਟੇਸ਼ਨਸ ਹੁੰਦੀ ਹੈ, ਕਪੈਸਿਟੀ ਹੁੰਦੀ ਹੈ। ਤਾਂ ਇਸ ਲਈ ਮੈਂ ਆਪਣਾ ਪਰਸਨਲ ਨੰਬਰ ਇਸੇ ਕਰਕੇ ਦੱਸਿਆ ਤਾਂ ਕਿ ਸਾਨੂੰ ਰਿਪੋਰਟਿੰਗ ਸਹੀ ਹੋ ਜੇ ਵੀ ਕਿਹੜੀ ਕਿਹੜੀ ਮਹਿਲਾਵਾਂ ਪਹੁੰਚ ਰਹੀਆਂ, ਕਿੰਨੀ ਕੁ ਸਾਡੇ ਹਾਲ ਦੀ ਕਪੈਸਿਟੀ ਹੈ, ਤਾਂ ਕਿ ਉਸ ਤੋਂ ਬਾਅਦ ਅਸੀਂ ਇਹ ਵੀ ਕਹਿ ਸਕੀਏ ਕਿ ਸਾਡੇ ਕੋਲ ਜਿਹੜੀ ਕਪੈਸਿਟੀ ਫੁੱਲ ਹੋ ਗਈ। ਤਾਂ ਇਸੇ ਲਈ ਥੋੜ੍ਹਾ ਇੱਕ ਇੱਕ ਚੀਜ਼ ਹੋਰ ਤੁਹਾਨੂੰ ਦੱਸਣਾ ਚਾਹੁੰਦੀ ਜਿਹੜੀ ਮੈਂ ਦੱਸਣਾ ਭੁੱਲ ਗਈ।
ਤੁਸੀਂ ਕਮ ਤੁਸੀਂ ਕਮੀਆਂ ਦੀ
ਇਹਦੇ ਵਿੱਚ ਇੱਕ ਸੈਂਟਰ ਗਵਰਨਮੈਂਟ ਦੀਆਂ ਵੂਮਨ ਇੰਪਾਵਰਮੈਂਟ ਦੀਆਂ ਕੁਝ ਸਕੀਮਾਂ ਹੈਗੀਆਂ, ਜਿਵੇਂ ਕਿ ਸਟਾਰਟਅਪ ਹੋ ਗਿਆ, ਮੁਦਰਾ ਯੋਜਨਾ ਹੋ ਗਈ। ਇਸ ਤੋਂ ਇਲਾਵਾ ਹੋਰ ਵੀ ਜਿਹੜੀ ਲੇਟੈਸਟ ਕੋਈ ਸਕੀਮ ਆ ਰਹੀ ਹੈ, ਉਹਦੇ ਬਾਰੇ ਵੀ ਕੈਂਪ ਲਗਾਇਆ ਜਾ ਰਿਹਾ ਔਰ ਲੇਡੀਜ਼ ਨੂੰ ਦੱਸਿਆ ਜਾਏਗਾ। ਅਗਰ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਹੈਲਪ ਦੀ ਲੋੜ ਹੈ ਤਾਂ ਉਹ ਸਿੱਧੇ ਤੌਰ ਤੇ ਸੰਪਰਕ ਕਰ ਸਕਦੇ।
ਤੁਸੀਂ ਕਿਹਾ ਸੀ ਕਿ ਕਮੀਆਂ ਨੇ ਜਿਨ੍ਹਾਂ ਨੂੰ ਸੁਧਾਰਨ ਦੀ ਲੋੜ ਹੈ, ਕੀ ਲੱਗਦਾ ਕਿਹੜੀਆਂ ਕਮੀਆਂ ਨੇ ਜਿਨ੍ਹਾਂ ਨੂੰ ਸੁਧਾਰਨ ਦੀ ਲੋੜ ਆਉਣ ਵਾਲੇ ਸਮੇਂ 'ਚ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਕਿ ਸਾਡੀ ਸੰਸਕ੍ਰਿਤੀ, ਕਿ ਆਉਣ ਵਾਲੇ ਟਾਈਮ 'ਚ ਸਾਡੇ ਜਿਹੜੇ ਬੱਚੇ ਆ, ਸਾਡੀ ਜਿਹੜੀ ਨਵੀਂ ਪੀੜ੍ਹੀ ਹੈ, ਵੈਸਟਰਨ ਕਲਚਰ ਹੈ ਜਿਹੜਾ, ਵੈਸਟਰਨ ਡਰੈਸਾਂ, ਵੈਸਟਰਨ ਕਲਚਰ, ਉਹ ਮਤਲਬ ਉਸ ਨੂੰ ਜ਼ਿਆਦਾ ਉਸ ਵੱਲ ਜਿਹੜਾ ਖਿੱਚੀ ਜਾ ਰਹੀ ਹੈ। ਤਾਂ ਇਸ ਲਈ ਜ਼ਰੂਰੀ ਹੈ ਕਿ ਅਸੀਂ ਇਹ ਨਹੀਂ ਕਹਿੰਦੇ ਵੀ ਕੋਈ ਕੱਪੜੇ ਬੁਰੇ ਹੈ ਜਾਂ ਚੰਗੇ ਆ, ਪਰ ਇਹ ਹੈ ਕਿ ਆਪਣੀ ਜਿਹੜੀ ਸੰਸਕਾਰ ਹੈ ਤੇ ਆਪਣੀ ਜਿਹੜੀ ਸੋਚ ਹੈ, ਉਹਨੂੰ ਨਾਲ ਲੈ ਕੇ ਜੇ ਅਸੀਂ ਅੱਗੇ ਵਧੀਏ ਤਾਂ ਬਹੁਤ ਅੱਛੀ ਗੱਲ ਹੈ, ਤੇ ਆਪਣੀ ਮਰਿਆਦਾ ਦੇ ਵਿੱਚ ਰਹਿ ਕੇ ਅੱਗੇ ਵਧੀਏ ਤਾਂ ਬਹੁਤ ਅੱਛੀ ਗੱਲ ਹੈ। ਕੁਛ ਦੇਖਾ ਦਿਖਾਈ ਦੇ ਵਿੱਚ ਬੱਚੇ ਸਾਡੇ ਹੁਣ ਜਿਵੇਂ ਤੁਸੀਂ ਦੇਖੋ, ਕੁਛ ਬੱਚੀਆਂ ਵੀ ਸਾਡੀਆਂ ਜਿਵੇਂ ਡਰੱਗਸ ਵੱਲ ਦੇਖ ਲਓ, ਕਿਵੇਂ ਬੱਚੇ ਨੂੰ ਪਤਾ ਹੀ ਨਹੀਂ ਲੱਗ ਰਿਹਾ, ਤਾਂ ਉਹ ਜੋ ਇਹਨਾਂ ਨੂੰ ਮੈਂ ਕਮੀਆਂ ਦੇ ਵਿੱਚ ਗਿਣਦੀ ਹਾਂ। ਤਾਂ ਇਹ ਕਮੀਆਂ ਦੇ ਵਿੱਚ ਵੀ ਲਗਾਤਾਰ ਸੰਸਥਾ ਵੱਲੋਂ ਪ੍ਰਯਾਸ ਰਹੇਗਾ ਕਿ ਇਸ ਲਈ ਵੀ ਲਗਾਤਾਰ ਉਪਰਾਲੇ ਕੀਤੇ ਜਾਣ ਕੀਤੇ ਜਾਣ। ਤੀਸਰੀ ਗੱਲ ਹੈ ਕਿ ਪਤਾ ਨਾ ਹੋਣਾ, ਕਹਿਣ ਦਾ ਮਤਲਬ ਕਿ ਗਵਰਨਮੈਂਟ ਦੀਆਂ ਬਹੁਤ ਸਕੀਮਸ ਆਉਂਦੀਆਂ, ਸਟਾਰਟਅਪਸ ਆਉਂਦੇ ਆ, ਕਈ ਯੋਜਨਾਵਾਂ ਆਉਂਦੀਆਂ, ਪਰ ਕਿਤੇ ਨਾ ਕਿਤੇ ਤੁਸੀਂ ਲਗਾ ਲਓ ਕਿ ਪਹੁੰਚ ਨਹੀਂ ਪਾਉਂਦੀ ਹਰ ਇਨਸਾਨ ਤੱਕ, ਤਾਂ ਉਹ ਕਮੀਆਂ ਨੂੰ ਵੀ ਦੂਰ ਕਰਕੇ ਇਹ ਪ੍ਰਯਾਸ ਕੀਤਾ ਜਾਊਗਾ ਕਿ ਇਹਦੀ ਅਵੇਅਰਨੈਸ ਵੱਧ ਤੋਂ ਵੱਧ ਕੀਤੀ ਜਾਵੇ ਤਾਂ ਕਿ ਹਰ ਜਨ ਤੱਕ ਜਿਹੜਾ ਇਹ ਮੈਸੇਜ ਹੈ ਪਹੁੰਚ ਸਕੇ।
ਤੁਸੀਂ ਜਿਹੜੀ ਆ ਗੱਲ ਕਹੀ ਹੈ ਮੈਮ, ਤੁਸੀਂ ਕਹਿ ਰਹੇ ਅਵੇਅਰਨੈਸ ਦੇਣੀ ਚਾਹੀਦੀ।